ਤੇ ਚੜੂਨੀ ਦਾ ਐਲਾਨ, ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਵਿੱਚ ਉਤਰਨਗੇ ਆਪਣੇ ਉਮੀਦਵਾਰ, ਜਲੰਧਰ ਨੂੰ ਛੱਡ ਕੇ 4 ਸੀਟਾਂ ਤੇ ਚੋਣ ਲੜਨਗੇ। ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਕੌਮੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਪੰਜਾਬ ਦੇ ਵੱਖ-ਵੱਖ ਅਹੁਦੇਦਾਰਾਂ ਤੇ ਵਰਕਰਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੇ ਸਨ। ਮੀਟਿੰਗ ਦੇ ਵਿੱਚ ਉਹਨਾਂ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਕਿ ਜਥੇਬੰਦੀਆਂ ਨੂੰ ਹਰ ਜ਼ਿਲ੍ਹੇ ਦੇ ਵਿੱਚ ਮਜ਼ਬੂਤ ਕੀਤਾ ਜਾਵੇ। ਗੁਰਨਾਮ ਸਿੰਘ ਚੜੂਨੀ ਨੇ ਅੱਗੇ ਕਿਹਾ ਕਿ ਪੰਜਾਬ ਤੋਂ ਇਲਾਵਾ ਉਹ ਹਰਿਆਣੇ ਦੀਆਂ ਸਾਰੀਆਂ ਵਿਧਾਨ ਸਭਾ ਸੀਟਾਂ ਤੇ ਵੀ ਚੋਣ ਲੜਨਗੇ।
ਤੇ ਸਾਰੇ ਦੀ ਜਿਹੜੀਆਂ ਡਿਊਟੀਆਂ ਲਾਈਆਂ ਵੀ ਹੋਰ ਅੱਗੇ ਜਿਹੜੀਆਂ ਟੀਮ ਨੂੰ ਵਧਾਓ ਤੇ ਜ਼ਿੰਮੇਵਾਰੀਆਂ ਲਾਈਆਂ ਨੇ, ਕਿਹੜੇ ਏਰੀਏ 'ਚ ਕਿਹੜੀ ਟੀਮ ਅਹੁਦੇਦਾਰ ਕੰਮ ਕਰੇਗਾ, ਉਹ ਅੱਜ ਡਿਊਟੀਆਂ ਲਾਈਆਂ ਨੇ। ਤੇ ਇਸ ਜਿਹੜੀ ਯੂਨੀਅਨ ਹੈ ਇਹਨੂੰ ਅੱਗੇ ਵਧਾਉਣ ਦਾ ਜਿਹੜਾ ਹੈ ਉਹ ਯਤਨ ਸੀ। ਇੱਕ ਫੈਸਲਾ ਇਹ ਲਿਆ ਹੈ ਵੀ ਜਿਹੜਾ ਆਉਣ ਵਾਲਾ ਇਲੈਕਸ਼ਨ ਹੋਏਗਾ, ਜਿਹੜੇ 4 ਸੀਟਾਂ ਤੇ ਇਹ ਜਲੰਧਰ ਹੀ ਛੱਡ ਕੇ ਜਿਹੜੀ ਅੱਗੇ ਹੋਏਗਾ, ਉਸ ਤੇ ਜਿਹੜਾ ਹੈ ਅਸੀਂ ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਉਤਾਰਾਂਗੇ। ਤੇ ਬਾਕੀ ਜਿਹੜਾ ਹੈ ਸਾਰਾ ਡਿਊਟੀਆਂ ਲਾਈਆਂ ਨੇ ਕਿ ਵੀ ਯੂਨੀਅਨ ਦਾ ਜਿਹੜਾ ਵਿਸਤਾਰ ਹੈ ਉਹ ਪਿੰਡਾਂ ਤੱਕ ਜਾਏ। ਜਿਹੜੀ 4 ਸੀਟਾਂ ਬਚੀਆਂ ਨੇ ਨਾ, ਜਿਹੜੀ 4 ਸਬ ਇਲੈਕਸ਼ਨ ਹੋਣੇ ਨੇ, ਉਹਨਾਂ ਦੀ ਗੱਲ ਕੀਤੀ। ਇੱਕ ਤਾਂ ਹੁਣ ਜਲੰਧਰ ਹੋ ਰਿਹਾ ਨਾ, ਉਹਨੂੰ ਛੱਡ ਕੇ ਜਿਹੜੇ ਅੱਗੇ 4 ਹੋਣੇ ਨੇ, ਜਿਹੜੇ 2 ਮਹੀਨੇ ਬਾਅਦ, 3 ਮਹੀਨੇ ਬਾਅਦ ਜਦੋਂ ਵੀ ਹੋਣਗੇ। ਉਹ ਦੇਖੋ, ਇਹ ਤੇ ਜਿਹੜੀਆਂ ਨੇ ਟਾਈਮ ਟਾਈਮ ਦੀਆਂ ਮੰਗਾਂ ਨੇ ਤੇ ਹਰ ਇਲਾਕੇ ਦੀਆਂ ਵੱਖਰੀਆਂ ਵੱਖਰੀਆਂ ਮੰਗਾਂ। ਇਹਨਾਂ ਵਾਸਤੇ ਜਿਹੜੀ ਆ ਆਪੋ ਆਪਣੀਆਂ ਯੂਨੀਅਨ ਉਹ ਸੰਘਰਸ਼ ਕਰਦੀਆਂ ਰਹਿੰਦੀਆਂ ਨੇ। ਜਿਹੜੇ ਬੈਠੇ ਨੇ ਉਹਨਾਂ ਦਾ ਸਵਾਗਤ ਹੈ, ਚੰਗਾ ਹੈ, ਪਰ ਜਿਹੜਾ ਹੈ ਉਹ ਜਿਵੇਂ ਮਤਲਬ ਲੋੜ ਪਏਗੀ, ਉਹ ਜਿੱਥੇ ਵੀ ਲੋੜ ਪਏਗੀ ਉੱਥੇ ਸਾਡਾ ਇਸ ਬਾਰੇ ਜੇ ਪਾਸ ਨਹੀਂ ਕੀਤਾ, ਜੇ ਮਤਾ ਪਾਸ ਨਹੀਂ ਕੀਤਾ, ਜਦੋਂ ਨੇੜੇ ਆਏਗੀ ਤਾਂ ਪਤਾ ਕਰ ਲਿਆ। ਪਹਿਲਾਂ ਵੀ ਡੰਡੇ ਖਾਦੇ ਨੇ, ਹੋਰ ਡੰਡੇ ਖਾਦੇ, ਹੋਰ ਕੀ ਫੀਲ ਕਰਨਾ ਸੀ? 17 ਰੁਪਏ, 17 ਰੁਪਏ ਰੋਜ਼ ਦੇ ਦਿੱਤੇ ਨੇ। ਹੋਟਲ ਤੇ ਚਾਹ ਦਾ ਕੱਪ ਵੀ 30 ਰੁਪਏ ਦਾ ਆਉਂਦਾ ਹੈ। ਉਹਨੇ 17 ਰੁਪਏ ਰੋਜ਼ ਦੇ ਹਿਸਾਬ ਨਾਲ ਸਾਨੂੰ ਦਿੱਤੇ ਨੇ। ਇਹ ਸਾਡੀ ਮਤਲਬ ਇੱਕ ਜਲੇ ਤੇ ਨੂਨ ਛਿੜਕਣ ਵਾਲੀ ਗੱਲ ਹੈ। 2000 ਰੁਪਏ ਕੀ ਸਾਡਾ ਪਰਿਵਾਰ ਚੱਲ ਜਾਏਗਾ 2000 ਰੁਪਏ ਚ? ਇਸ ਤੇ ਅਸੀਂ ਨਹੀਂ ਕਰਦੇ ਵਾਪਸ ਸਾਡੇ ਕਿਹਾ ਕਿਹੜਾ ਕਿਸਾਨਾਂ ਨੇ ਕਰ ਦੇਣਾ, ਪਰ ਇਹ ਪਹਿਲਾਂ ਭੁੱਖ ਦਿਓ ਫਿਰ ਭੀਖ ਦਿਓ, ਉਸ ਨੀਤੀ ਤੇ ਕੰਮ ਕਰ ਰਹੇ ਨੇ। ਤੇ ਜਿਹੜੇ ਰੇਟ ਵਧਾਏ ਨੇ ਇਸ ਵਾਰੀ, ਉਹ ਰੇਟ ਵੀ ਜਿਹੜਾ ਹੈ ਬਹੁਤ ਮਾਮੂਲੀ ਹੈ, ਮਹਿੰਗਾਈ ਦੇ ਹਿਸਾਬ ਨਾਲ ਨਹੀਂ ਹੈ। ਸਾਡੀ ਉਹਨਾਂ ਤੇ ਇਹ ਮੰਗ ਹੈ ਕਿ ਵੀ ਕਿਸਾਨ ਦੇ ਜਿਹੜੇ ਰੇਟ ਹੈ ਉਹਨਾਂ ਨੂੰ ਮੁੱਲ ਸੂਚਕਾਂਕ ਦੇ ਨਾਲ ਜੋੜਤਾ ਜਾਏ, ਜਿੰਨੀ ਮਹਿੰਗਾਈ ਵਧੇ।